ਲੈ ਵੀ ਸਵਾਗਤ ਹੈ ਜੀ ਤੁਹਾਡਾ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਆ ਗਏ ਪੂਦਨੇ ਪੂਦਨਾ ਵੱਢਣ ਵਾਸਤੇ।
ਇੱਥੇ ਪੂਦਨਾ ਬੀਜਿਆ ਹੋਇਆ।
ਹੂੰ।
ਇਹ ਜਿਹੜਾ ਨਾ ਪੂਦਨਾ ਨਹੀਂ ਬੀਜਿਆ, ਇਹ ਘਾਹ।
ਘਾਹ।
ਘਾਹ ਬੀਜਿਆ, ਉਹਦੇ ਚ ਪੂਦਨਾ ਹੋ ਗਿਆ।
ਘਾਹ ਜ਼ਿਆਦਾ ਹੋ ਗਿਆ।
ਉਹ ਚ ਪੂਦਨਾ ਹੋ ਗਿਆ।
ਪਹਿਲੇ ਦਿਨ ਸ਼ੁਰੂਆਤ ਸਾਡੀ ਹੋ ਗਈ ਘਾਹ ਤੋਂ, ਪਰ ਸ਼ੁਰੂਆਤ ਚੰਗੀ ਹੋਈ ਹੈ।
ਉਹੀ ਘਾਹ ਤੋਂ।
ਲੈ ਵੀ ਮਿੱਤਰੋ, ਸ਼ੁਰੂਆਤ ਹੋ ਗਈ ਹੈ ਸਾਡੀ ਅੱਜ ਦੇ ਦਿਨ ਦੀ। ਪੂਦਨੇ ਤੇ ਆ ਗਏ ਹਾਂ। ਪਿਛਲੇ ਸਾਲ ਵੀ ਆਪਾਂ ਨੇ ਵੀਡੀਓ ਵੀਡੀਓ ਪਾਈਆਂ ਸੀ। ਲੈ ਵੀ।